ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਲੀਡਰ ਸਹਿਬਾਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜਿਨ੍ਹਾਂ ਨੇ ਤਰਨਤਾਰਨ ਦੀ ਉਪਚੋਣ ਦੇ ਵਿੱਚ ਪਾਰਟੀ ਲਈ ਡਟ ਕੇ ਮਿਹਨਤ ਕੀਤੀ। ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਦੰਡਾ ਤੰਤਰ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕਰਕੇ ਚੋਣਾਂ ਜਿੱਤਣ ਦੇ ਵਿੱਚ ਕਾਮਯਾਬ ਰਹੀ ਪਰ ਲੋਕਾਂ ਦੀ ਕਚਹਿਰੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿੱਤਿਆ ਕਿਉਂਕਿ ਜਿਸ ਤਰੀਕੇ ਦਾ ਸਮਰਥਨ ਤਰਨਤਾਰਨ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਲਈ ਦਿਖਾਇਆ। ਇਹਨੇ 2027 ਤੱਕ ਮੋਰਡ ਬੰਦ ਦਿੱਤਾ ਕਿ ਲੋਕ ਹੁਣ ਪੰਜਾਬ ਦੇ ਵਿੱਚ ਤਰੱਕੀ ਚਾਹੁੰਦੇ ਨੇ ਲੋਕ ਅਮਰ ਚੰਤੀ ਭਾਈਚਾਰੇ ਨਾਲ ਚਾਹੁੰਦੇ ਨੇ ਲੋਕ ਖੇਤ ਮਿਹਨ ਦੇ ਚਾਹੁੰਦੇ ਨੇ ਨੌਜਵਾਨ ਨੌਕਰੀਆਂ ਚਾਹਦਾ ਤੇ ਸਾਰੇ ਸਵਾਨਾਂ ਦਾ ਜਵਾਬ ਸ਼੍ਰੋਮਣੀ ਅਕਾਲੀ ਦਲ ਤੇ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਦੀ ਲੀਡਰਸ਼ਿਪ ਤੇ ਲੋਕਾਂ ਨੇ ਖਾਸ ਕਰਕੇ ਤਰਨਤਾਰਨ ਦੇ ਵੋਟਰਾਂ ਨੇ ਭਰੋਸਾ ਦਿੱਤਾ ਔਰ ਜਿਹੜੀਆਂ ਤੁcjੀਆਂ ਤੇਰਾ ਮੈਂ ਉਹਨਾਂ ਦਾ ਵੀ ਜ਼ਿਕਰ ਕਰਾਂ ਕਿ ਜਿਨ੍ਹਾਂ ਦਾ ਕੰਮ ਹੀ ਇਲੈਕਸ਼ਨ ਤਾੜਨਾ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੂੰ ਪਰੋਣਾ ਪੰਜ ਸੱਤ ਤਿਰਾਂ ਨੇ ਅਰਨਦਰ ਉਮੀਦਵਾਰ ਮਨਦੀਪ ਸਿੰਘ ਨੇ ਚੈਨਲ ਤੇ ਆ ਕੇ ਇਹ ਗੱਲ ਮੰਨੀ ਹੈ ਕਿ ਜੇ ਅਸੀਂ ਚੋਣਾਂ ਨਾ ਲੜਦੇ ਫਿਰ ਸ਼੍ਰੋਮਣੀ ਅਕਾਲੀ ਦਲ ਵਿੱਚ ਦਿੱਕਤ ਆਣਾ ਦੇਖੋ ਇੱਕਦਾਰ ਬੜੀ ਸਪਸ਼ਟ ਹੈ ਕਿ ਤਰਨਤਾਰਨ ਤੋਂ ਬਟਾਤਾ ਪੰਥਕ ਖਲਕਾ ਕੋਈ ਨਹੀਂ ਸਵਾਜੋਤ ਤੇ ਰਾਮ ਰਵੀ ਤਰਨਤਾਰਨ ਦੇ ਲੋਕਾਂ ਨੇ ਔਰ ਪੰਥਕ ਸ਼ਫਾਨਾ ਦੇ ਵਿੱਚ ਜਵਾਬ ਮਿਲ ਗਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੰਚ ਦੀ ਨਮਾਇੰਦਾ ਜਮਾਤ ਤੇ ਸੰਨ੍ਹਾ ਸੁਖਦੀਪ ਸਿੰਘ ਬਾਦਲ ਦੀ ਲੀਡਰਸ਼ਿਪ ਤੇ ਇੱਕ ਵਾਰ ਫਿਰ ਤੋਂ ਮੋਰ ਲੱਗੀ ਹੈ ਔਰ ਜਿਹੜੀਆਂ ਪਾਰਟੀਆਂ ਕੇਂਦਰ ਤੋਂ ਪੰਜਾਬ ਨੂੰ ਚਲਾਉਣੀ ਚਾਹੁੰਦੀਆਂ ਚਾਹੇ ਕਾਂਗਰਸ ਹੋਵੇ ਚਾਹੇ ਭਾਜਪਾ ਹੋ ਉਹ ਲੋਕਾਂ ਨੇ ਨਕਾਤੀਆਂ ਨੇ ਔਰ ਦੋਹੇ ਪਾਰਟੀਆਂ ਦੀ ਸਮਾਨਤ ਚਤੋਈ ਕਾਂਗਰਸ ਦੀ ਜੇ ਮੈਂ ਜ਼ਿਕਰ ਕਰਾਂ ਤਾਂ ਕਾਂਗਰਸ ਦੇ ਜਿਹੜੇ ਪ੍ਰਧਾਨ ਹੋ ਉਹਨਾਂ ਦੇ ਫਿਰਕੂਵਾਦ ਤੇ ਖਾਨਸਤਾਨ ਵਾਲੇ ਵਿਆਹ ਨੂੰ ਜਾਂ ਫਿਰ ਮذਬੀ ਸਿੱਖ ਭਾਈਚਾਰੇ ਬਾਰੇ ਚੋ ਟਿੱਪਣੀਆਂ ਕੀਤੀਆਂ ਜਾਂ ਛੋਟੇ ਬੱਚਿਆਂ ਦੇ ਕੇਸਾਂ ਦੀ ਬੇਅਦਬੀ ਉਹਦਾ ਜਵਾਬ ਤਰਨ-ਤਰਨ ਨੇ ਦਿੱਤਾ ਤੇ ਭਾਜਪਾ ਨੂੰ ਇੱਕ ਵਾਰ ਫੇਰ ਲੋਕਾਂ ਨੇ ਸਨੇਹਾਂ ਦਿੱਤਾ ਕਿ ਪੰਜਾਬ ਦੇ ਵਿੱਚ ਪੰਜਾਬ ਦੀ ਪੋਲੀਟੀਕਲ ਸ਼ਫਾ ਦੇ ਵਿੱਚ ਬੀਜਪੀ ਲਈ ਕੋਈ ਜਗ੍ਹਾ ਨਹੀਂ ਔਰ ਬੀਜਪੀ ਦੇ ਲੀਡਰ ਹਰਮੀਤ ਜਿਹੜੇ ਕਲਕਾ ਨੇ ਜਿਹੜੇ ਡੀਜੀਐਮਸੀ ਦੇ ਪ੍ਰਧਾਨ ਨੇ ਜਿਹੜੇ ਪਰਵਟੇਤਮ ਗੱਜੇ ਮਾਤਦੇ ਸੀ ਜਿਹੜੇ ਕਹਿੰਦੇ ਜੀ ਇਹ ਪੰਥਕ ਸੀਟ ਤੋਂ ਵੀ ਸ਼ਰਮ ਦੀ ਅਕਾਲੀ ਨਾਲ ਚੌਥੇ ਪੰਜਵੇਂ ਨੰਬਰ ਤੇ ਆਏਗਾ ਮੈਂ ਉਮਰਨਵਜੂ ਕਹਿਣਾ ਉਹ ਤਾਂ ਦਾ ਇੰਨੂਟ ਕਹਿੰਦੇ ਸੀ ਮੇਰਾ ਨਾਮ ਬਤਾ ਦੇ ਸੋ ਕਲਕਾ ਸਾਹਿਬ ਆਪਣਾ ਨਾਮ ਆਪ ਸੋਚ ਲਓ ਯਾ ਅਸੀਂ ਦੱਤੀ ਹੈ ਕਿਉਂਕਿ ਤੁਹਾਡੀ ਵਰਗੀ ਸ਼ਖਸੀਅਤ ਜਿਹੜੀ 41 ਦੰਨ ਦੀ ਟਿਕਰ ਦੇ ਜਿੱਤ ਕੇ ਜਿਨ੍ਹਾਂ ਨੇ ਇੱਕ ਸਾਡੀ ਧਾਰਮਿਕ ਸੰਸਥਾ ਡੀਜੀਐਮਸੀ ਕੇਂਦਰ ਸਰਕਾਰ ਦੀ ਝੋਲੀ ਪਾਤੇ ਤੁਸੀਂ ਖੇਤਰੀ ਪਾਰਟੀ ਨੂੰ ਤੇ ਚੈਲੰਜ ਕੀਤਾ ਤਤਵਮਤ ਪੰਜਾਬ ਨੇ ਜਵਾਬ ਦਿੱਤਾ ਸੋ ਪੰਜਾਬ ਦੇ ਇਸ ਜਿਹੜੀ ਸ਼ਰੋਣੀ ਆਕਾਲੀ ਦਲ ਦੀ ਪਰਫਾਰਮੈਂਸ ਹੈ ਇਹ ਨੈਤਿਕ ਜਿੱਤ ਸਰਕਾਰ ਦੀ ਨੈਤਿਕ ਹਾਰ ਹੈ ਕਿਉਂਕਿ ਇਲੈਕਸ਼ਨ ਕਮਿਸ਼ਨ ਦੀਆਂ ਰਿਪੋਰਟਾਂ ਤੱਕ ਨੇ ਕਿਹਾ ਤਾਂ ਕਿ ਕਿਸ ਤਰੀਕੇ ਦੰਦਾ ਤੰਤਰ ਉੱਤੇ ਵਰਤਿਆ ਗਿਆ ਐਸਐਸਪੀ ਨੂੰ ਸਸਪੈਂਡ ਕਰਨਾ ਪਿਆ ਡੀਐਸਪੀ ਬਦਲਨੇ ਪਏ ਸੋ ਅੱਜ ਸ਼ਰੋਣੀ ਆਕਾਲੀ ਕਰਨ ਦੀ ਇਹ ਨੈਤਿਕ ਜਿੱਤ ਤੇ ਡੰਡਾ ਤੰਤਰ ਦੀ ਪੰਜਾਬ ਦੇ ਵਿੱਚ ਹਾਰ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਲੀਡਰ ਸਹਿਬਾਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜਿਨ੍ਹਾਂ ਨੇ ਤਰਨਤਾਰਨ ਦੀ ਉਪ ਚੋਣ ਦੇ ਵਿੱਚ ਪਾਰਟੀ ਦੀ ਡਟ ਕੇ ਮਿਹਨਤ ਕੀਤੀ। ਚਾਹੇ ਜ ਆਮ ਆਦਮੀ ਪਾਰਟੀ ਦੀ ਸਰਕਾਰ ਦੰਡਾ ਤੰਤਰ ਸਰਕਾਰੀ ਮਸ਼ੀਨਰੀ ਦਾ ਤੁਰ ਉਪਯੋਗ ਕਰਕੇ ਚੋਣਾਂ ਜਿੱਤਣ ਦੇ ਵਿੱਚ ਕਾਮਯਾਬ ਰਹੀ ਪਰ ਲੋਕਾਂ ਦੀ ਕਚਹਿਰੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿੱਤਿਆ ਕਿਉਂਕਿ ਜਿਸ ਤਰੀਕੇ ਦਾ ਸਮਰਥਨ ਤਰਨਤਾਰਨ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਲਈ ਦਿਖਾਇਆ। ਇਹਨੇ 2027 ਤੱਕ ਮੁਦਬੰਦ ਦਿੱਤਾ ਕਿ ਲੋਕ ਹੁਣ ਪੰਜਾਬ ਦੇ ਵਿੱਚ ਤਰੱਕੀ ਚਾਹੁੰਦੇ ਨੇ ਲੋਕ ਅਮਨ ਸ਼ਾਂਤੀ ਭਾਈਚਾਰਕ ਸਾਂਝ ਚਾਹੁੰਦੇ ਨੇ ਲੋਕ ਖੇਤ ਮੇਹਨ ਦੇ ਚਾਹੁੰਦੇ ਨੇ ਨੌਜਵਾਨ ਨੌਕਰੀਆਂ ਚਾਹੁੰਦਾ ਤੇ ਸਾਰੇ ਸਵਾਲਾਂ ਦਾ ਜਵਾਬ ਸ਼੍ਰੋਮਣੀ ਅਕਾਲੀ ਦਲ ਤੇ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਦੀ ਲੀਡਰਸ਼ਿਪ ਤੇ ਲੋਕਾਂ ਨੇ ਖਾਸ ਕਰਕੇ ਤਰਨਤਾਰਨ ਦੇ ਵੋਟਰਾਂ ਨੇ ਭਰੋਸਾ ਜਤਾਇਆ ਔਰ ਜਿਹੜੀਆਂ ਅੰਦੁੱਝੀਆਂ ਤੇਰਾ ਮੈਂ ਉਹਨਾਂ ਦਾ ਵੀ ਜ਼ਿਕਰ ਕਰਾਂ ਕਿ ਜਿਨ੍ਹਾਂ ਦਾ ਕੰਮ ਹੀ ਇਲੈਕਸ਼ਨ ਤੱਕ ਅੜਨਾ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੂੰ ਪਰਮ ਪੰਜ ਸੱਤ ਧਿਰਾਂ ਨੇ ਔਰ ਉਹਨਾਂ ਦੇ ਉਮੀਦਵਾਰ ਮਨਦੀਪ ਸਿੰਘ ਨੇ ਚੈਨਲ ਤੇ ਆ ਕੇ ਆਜੇਗਾ ਮੰਨੀ ਹੈ ਕਿ ਜੇ ਅਸੀਂ ਚੋਣ ਨਾ ਨੜਦੇ ਫਿਰ ਸ਼ਰੋਮਣੀ ਅਕਾਲੀ ਦਲ ਨੇ ਚਿੱਤ ਜਾਨ ਦੇਖੋ ਇੱਕ ਗੱਲ ਬੜੀ ਸਪਸ਼ਟ ਹੈ ਕਿ ਤਰਨਤਾਰਨ ਤੋਂ ਬਿਤਾਤਾ ਪੰਥਕ ਖਲਕਾ ਕੋਈ ਸਵਾਜੋ ਤੇ ਰਾਮ ਹਨੀ ਤਰਨਤਾਰਨ ਦੇ ਲੋਕਾਂ ਨੇ ਔਰ ਪੰਥਕ ਸ਼ਫਾਨਾ ਦੇ ਵਿੱਚ ਜਵਾਬ ਮਿਲ ਗਿਆ ਹੈ ਕਿ ਸ਼ਰੋਮਣੀ ਅਕਾਲੀ ਦਲ ਦੀ ਪੰਥ ਦੀ ਨਮਾਇੰਦਾ ਜਮਾਤ ਤੇ ਸੰਨ੍ਹਾ ਸਿੰਘਪੀਰ ਸਿੰਘ ਬਾਦਲ ਦੀ ਲੀਡਰਸ਼ਿਪ ਤੇ ਇੱਕ ਵਾਰ ਫਿਰ ਤੋਂ ਮੋਰ ਲੱਗੀ ਹੈ ਔਰ ਜਿਹੜੀਆਂ ਪਾਰਟੀਆਂ ਕੇਂਦਰ ਤੋਂ ਪੰਜਾਬ ਨੂੰ ਚਲਾਉਣੀਆਂ ਚਾਹੁੰਦੀਆਂ ਚਾਹੇ ਕਾਂਗਰਸ ਹੋਵੇ ਚਾਹੇ ਭਾਜਪਾ ਹੋ ਉਹ ਲੋਕਾਂ ਨੇ ਨਕਾਰਤੀਆਂ ਨੇ ਔਰ ਦੋਹੇ ਪਾਰਟੀਆਂ ਦੀ ਸਮਰੱਥਾ ਚਤੋਈ ਕਾਂਗਰਸ ਦੀ ਜੇ ਮੈਂ ਸਿਕਰ ਕਰਾਂ ਤਾਂ ਕਾਂਗਰਸ ਦੇ ਜਿਹੜੇ ਪ੍ਰਧਾਨ ਹੋ ਉਹਨਾਂ ਦੇ ਫਿਰਕੂਵਾਦ ਤੇ ਖਾਨਸਤਾਨ ਵਾਲੇ ਵਿਆਹ ਨੂੰ ਜਾਂ ਫਿਰ ਮذਬੀ ਸਿੱਖ ਭਾਈਚਾਰੇ ਬਾਰੇ ਜੋ ਟਿੱਪਣੀਆਂ ਕੀਤੀਆਂ ਜਾਂ ਛੋਟੇ ਬੱਚਿਆਂ ਦੇ ਕੇਸਾਂ ਦੀ ਬੇਅਦਬੀ ਉਹਦਾ ਜਵਾਬ ਤਰਨ-ਤਰਨ ਦਿੱਤਾ ਤੇ ਭਾਜਪਾ ਨੂੰ ਇੱਕ ਵਾਰ ਫੇਰ ਲੋਕਾਂ ਨੇ ਸਨੇਹਾ ਦਿੱਤਾ ਕਿ ਪੰਜਾਬ ਦੇ ਵਿੱਚ ਪੰਜਾਬ ਦੀ ਪੋਲੀਟੀਕਲ ਛਫਾ ਦੇ ਵਿੱਚ ਬੀਜੇਪੀ ਦੇ ਲਈ ਕੋਈ ਜਗ੍ਹਾ ਨਹੀਂ ਔਰ ਬੀਜੇਪੀ ਦੇ ਲੀਡਰ ਰਮੀਤ ਜਿਹੜੇ ਕਾਲਕਾ ਨੇ ਜਿਹੜੇ ਡੀਜੀਐਮਸੀ ਦੇ ਪ੍ਰਧਾਨ ਨੇ ਜਿਹੜੇ ਬੜੇ ਵੱਟੇ ਤਮ ਗੱਜੇ ਮਾਤਦੇ ਸੀ ਜਿਹੜੇ ਕਹਿੰਦੇ ਜੀ ਇਹ ਪੰਥਕ ਸੀਟ ਤੋਂ ਵੀ ਸ਼ਰਮ ਦੀ ਅਕਾਲੀ ਨੰਦ ਚੌਥੇ ਪੰਜਵੇਂ ਨੰਬਰ ਤੇ ਆਏਗਾ ਮੈਂ ਉਹਨਾਂ ਨੂੰ ਅੱਜ ਕਹਿਣਾ ਉਹ ਤਾਂ ਦਾ ਇੰਨੀ ਵਿੱਚ ਕਹਦੇ ਸੀ ਮੇਰਾ ਨਾਮ ਪਤਾ ਦਿਓ ਸੋ ਕਾਲਕਾ ਸਾਹਿਬ ਆਪ ਤਾਂ ਨਾ ਆਪ ਸੋਚ ਲਓ ਯਾ ਸੀ ਦ앗ਤੀ ਹੈ ਕਿਉਂਕਿ ਤੁਹਾਡੀ ਵਰਗੀ ਸ਼ਖਸੀਅਤ ਜਿਹੜੀ ਅਕਾਲੀ ਨੰਦ ਦੀ ਟਿਕਟ ਤੇ ਜਿੱਤ ਕੇ ਜਿਨ੍ਹਾਂ ਨੇ ਇੱਕ ਸਾਡੀ ਧਾਰਮਿਕ ਸੰਸਥਾ ਡੀਜੀਐਮਸੀ ਕੇਂਦਰ ਸਰਕਾਰ ਦੀ ਚੋਰੀ ਪਾਤੇ ਤੁਸੀਂ ਖੇਤਰੀ ਪਾਰਟੀ ਨੂੰ ਚੈਲੰਜ ਕੀਤਾ ਤਤਵੰਗਮਤ ਪੰਜਾਬ ਨੇ ਜਵਾਬ ਦਿੱਤਾ ਸੋ ਪੰਜਾਬ ਦੇ ਇਸ ਜਿਹੜੀ ਸ਼ਰੋਮਣੀ ਅਕਾਲੀ ਦਲ ਦੀ ਪਰਫਾਰਮੈਂਸ ਹੈ ਇਹ ਨੈਤਿਕ ਜਿੱਤ ਸਰਕਾਰ ਦੀ ਨੈਤਿਕ ਹਾਰ ਹੈ ਕਿਉਂਕਿ ਇਲੈਕਸ਼ਨ ਕਮਿਸ਼ਨ ਦੀਆਂ ਰਿਪੋਰਟਾਂ ਤੱਕ ਨੇ ਕਿਹਾ ਤਾਂ ਕਿ ਕਿਸ ਤਰੀਕੇ ਦੰਦਾ ਤੰਤਰ ਉੱਤੇ ਵਰਤਿਆ ਗਿਆ ਐਸਐਸਪੀ ਨੂੰ ਸਸਪੈਂਡ ਕਰਨਾ ਪਿਆ ਡੀਐਸਪੀ ਬਦਲਨੇ ਪਏ ਸੋ ਅੱਜ ਸ਼ਰੋਮਣੀ ਅਕਾਲੀ ਦਲ ਦੀ ਇਹ ਨੈਤਿਕ ਜਿੱਤ ਤੇ ਟੰਡਾ ਤੰਤਰ ਦੀ ਪੰਜਾਬ ਦੇ ਵਿੱਚ ਹਾਰ ਰਹੀ ਹੈ